ਪਾਣੀ ਵੀ ਨਾ ਬੰਦ ਹੋਵੇ।
ਪਾਣੀ ਤਾਂ ਛੱਡੇ ਹੀ ਨਹੀਂ ਪੂਰਾ।
ਵਿੱਚ ਪਾਣੀ ਆਇਆ ਨਾ, ਜਦੋਂ ਟੁੱਟਿਆ ਇੱਧਰ ਸਾਰਾ ਮੁੜਿਆ ਆਉਂਦਾ, ਦੋਵੇਂ ਪਾਸੇ ਵੱਧ ਜਾਂਦਾ ਮੰਨ ਲਾ ਵੀ
ਉਹ ਪਾਣੀ ਕਿਹੜਾ ਸੂਆ ਟੁੱਟ ਗਿਆ?
ਕੀ ਨਾਮ ਹੈ ਵੀਰ ਜੀ ਤੁਹਾਡਾ?
ਇਕਬਾਲ ਸਿੰਘ ਜੀ।
ਕਿਹੜਾ ਪਿੰਡ?
ਚੁੱਗੇ ਕਲਾਂ ਜੀ।
ਕੀ ਨੁਕਸਾਨ ਕਿੰਨਾ ਕੁ ਤੇ ਕੀ ਕਾਰਨ ਹੋਇਆ?
ਇੱਥੇ ਜੀ ਜਿਹੜਾ ਬਹਿਮਣ ਰਜਵਾਹਾ ਜੀ ਸੂਆ, ਉਹ ਰਾਤ ਨੂੰ ਪਰਸੋਂ ਰਾਤ ਨੂੰ ਟੁੱਟ ਗਿਆ ਜੀ। ਉਹਦੇ ਕਾਰਨ ਕਣਕਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਭਰ ਗਿਆ ਜੀ। ਲਗਭਗ ਇਹ 40-45 ਕਿੱਲੇ ਵਾਹਣ ਤਾਂ ਬਿਲਕੁਲ ਖਤਮ ਹੋ ਗਿਆ। ਉਹਦੇ ਵਿੱਚ ਕਣਕ 'ਚ ਪਾਣੀ ਖੜ ਗਿਆ ਜੀ ਪੂਰਾ, ਕਣਕ ਦਿਸ ਨਹੀਂ ਰਹੀ ਹੁਣ ਤੇ ਕਣਕ ਬਿਲਕੁਲ ਉਹ ਖਤਮ ਹੋਊਗੀ, ਬਹਾਲ ਨਹੀਂ ਹੁੰਦੀ ਕਣਕ ਜੀ। ਤੇ ਪਾਣੀ ਕਾਫੀ ਚਿਰ ਆਈ ਗਿਆ ਜੀ, ਪਾਣੀ ਲੇਟ ਬੰਦ ਹੋਇਆ, ਉਹਦੇ ਕਾਰਨ ਹੀ ਵਾਹਣਾਂ 'ਚ ਪਾਣੀ ਬਹੁਤ ਜ਼ਿਆਦਾ ਭਰ ਗਿਆ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿੰਨਾ ਨੁਕਸਾਨ ਹੋਇਆ ਉਹ ਸਾਡਾ ਮੁਆਵਜ਼ਾ ਦਿੱਤਾ ਜਾਵੇ, ਕਣਕ ਦੀ ਪੂਰਤੀ ਹੈ ਜਿਹੜੀ ਉਹ ਸਾਡੀ ਪੂਰਤੀ ਕੀਤੀ ਜਾਵੇ, ਕਿਉਂਕਿ ਇਹ ਨੀਵੀਂ ਜਗ੍ਹਾ ਸੀ। ਇਹੀ ਬਹਿਮਣ ਰਜਵਾਹਾ ਜਿਹੜਾ ਇੱਕ ਵਾਰੀ ਪਹਿਲਾਂ ਵੀ ਟੁੱਟਿਆ ਸੀਗਾ, ਉਦੋਂ ਵੀ ਇਹਨਾਂ ਵਾਹਣਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਸੀਗਾ ਤੇ ਹੁਣ ਦੂਜੀ ਵਾਰੀ ਫੇਰ ਇਹ ਨੁਕਸਾਨ ਹੋ ਗਿਆ ਜੀ। ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਮੁਆਵਜ਼ਾ ਮਿਲੇ ਤੇ ਸਾਡਾ ਜਿਹੜਾ ਨੁਕਸਾਨ ਹੋਇਆ ਉਹਦੀ ਪੂਰਤੀ ਕੀਤੀ ਜਾਵੇ।
ਕੋਈ ਗਰਦੌਰੀ ਦੀ ਗੱਲ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਤੁਹਾਡੀ ਪ੍ਰਸ਼ਾਸਨ ਸਰਕਾਰ ਦਾ ਕੋਈ ਨੁਮਾਇੰਦਾ ਕੋਈ ਆਇਆ ਤੁਹਾਡੇ ਕੋਲ?
ਹਾਂਜੀ, ਅੱਜ ਜੀ ਸਾਡੇ ਕੋਲ ਜਤਿੰਦਰ ਸਿੰਘ ਭੱਲਾ ਜੀ ਪਹੁੰਚੇ ਆ ਸਾਡੇ ਕੋਲੇ, ਉਹਨਾਂ ਨੇ ਮੁਆਇਨਾ ਕੀਤਾ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਪਟਵਾਰੀ ਨੂੰ ਭੇਜ ਕੇ ਗਰਦੌਰੀਆਂ ਕਰਵਾਵਾਂਗੇ ਜੀ। ਤੇ ਅਸੀਂ ਪੂਰਾ ਉਹਨਾਂ ਤੇ ਭਰੋਸਾ ਕਰਦੇ ਹਾਂ, ਸਾਨੂੰ ਪੂਰੀ ਉਮੀਦ ਹੈ ਕਿ ਸਾਨੂੰ ਉਹ ਮੁਆਵਜ਼ਾ ਦਿਵਾਉਣਗੇ ਜੀ।
ਮੇਰਾ ਨਾਮ ਦੀਪੂ ਸਿੰਘ ਹੈ ਜੀ।
ਕਿਹੜਾ ਪਿੰਡ?
ਚੁੱਗੇ ਕਲਾਂ ਜੀ।
ਕੀ ਨੁਕਸਾਨ ਕਿੰਨਾ ਕੁ ਹੋਇਆ ਤੇ?
ਨੁਕਸਾਨ ਤਾਂ ਬਹੁਤ ਜ਼ਿਆਦਾ ਹੈ ਜੀ। ਮੰਨ ਕੇ ਚੱਲੋ ਪਾਣੀ ਰਾਤ 1 ਵਜੇ ਸੂਆ ਟੁੱਟਿਆ ਜੀ, ਕੋਈ ਰੁਕਿਆ ਨਹੀਂ ਪਾਣੀ, ਬਸ ਉਵੇਂ ਤੁਰਿਆ ਆ। ਕੱਲ ਸ਼ਾਮ ਨੇ ਜਾ ਕੇ ਮਸਾਂ ਪਾਣੀ ਕੰਟਰੋਲ ਹੋਇਆ ਜੀ। ਉਸ ਦੇ ਕਾਰਨ ਪਾਣੀ ਸਾਡੇ ਕੋਲ ਠੇਕੇ ਤੇ ਵਾਹਣ ਆ 70,000 ਨੂੰ, ਉਹਦਾ ਹੁਣ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਕੀ ਲੱਗਦਾ ਕਿ ਜੇ ਇਰੀਗੇਸ਼ਨ ਡਿਪਾਰਟਮੈਂਟ ਸਮੇਂ ਸਿਰ ਪਹੁੰਚ ਜਾਂਦਾ ਤਾਂ ਨੁਕਸਾਨ ਘੱਟ ਹੋ ਸਕਦਾ?
ਹਾਂਜੀ, ਬਹੁਤ ਫਰਕ ਪੈਣਾ ਸੀਗਾ ਜੀ। ਪਾਣੀ ਤਾਂ ਰੁਕ ਜਾਂਦਾ ਜੀ, ਪਿੱਛੋਂ ਬੰਦ ਕਰਾਉਣ ਦੇ ਨਾਲ ਦੀ ਨਾਲ ਪਾਣੀ ਤਾਂ ਆਟੋਮੈਟਿਕ ਰੁਕ ਜਾਂਦਾ ਜੀ। ਪਾਣੀ ਸਾਰਾ ਦਿਨ ਚੱਲੀ ਜਾਣਾ ਜੀ।
ਲੱਗਦਾ ਤੇ ਲੱਗਦਾ ਨਹੀਂ ਕੋਈ ਨਹਿਰੀ ਵਿਭਾਗ ਦੇ ਵੱਲੋਂ ਜਾਂ ਉਹਨਾਂ ਦੇ ਵੱਲੋਂ ਕੋਈ?
ਨਹੀਂ, ਕੋਈ ਨਹੀਂ ਜੀ, ਕੱਲ ਸਾਰਾ ਦਿਨ ਇੱਥੇ ਸੀਗੇ, ਕੋਈ ਬੰਦਾ ਨਹੀਂ ਆਇਆ।
ਅੱਛਾ।
ਸਾਰਾ ਦਿਨ ਕੱਲ ਬੈਠੇ ਰਹੇ ਹਾਂ ਸਾਰਾ ਦਿਨ, ਇੱਕ ਬਸ ਮਾੜਾ ਮੋਟਾ ਸੁਬਾਹ ਸੁਬਾਹ ਦੋ ਬੰਦੇ ਆਏ, ਬੇਲਦਾਰ ਤੇ ਮੇਟ, ਉਸ ਤੋਂ ਬਾਅਦ ਕੋਈ ਬੰਦਾ ਨਹੀਂ ਆਇਆ।
ਨੁਕਸਾਨ ਦੀ ਗੱਲ ਕੀਤੀ ਜਾਵੇ, ਜਿਵੇਂ ਹੁਣ ਤੁਸੀਂ ਕਿੰਨਾ ਕੁ ਵਾਹਣ ਜਿਹੜੀ ਸੀ ਖੇਤੀ ਕਰ ਰਹੇ ਹੋ?
ਖੇਤੀ ਦਾ ਹੀ ਮੰਨ ਕੇ ਸਾਡੇ ਕੋਲ 4 ਕਿੱਲੇ ਵਾਹਣ ਠੇਕੇ ਤੇ ਹੈ, ਬਾਕੀ ਨਾਲ ਆਸੇ ਪਾਸੇ ਸਾਡੇ ਸਾਰਾ ਖਤਮ ਹੀ ਹੈ ਜੀ।
ਛੋਟੇ ਕਿਸਾਨ ਹੋ।
ਹਾਂਜੀ।
ਫਿਰ ਹੁਣ ਇਹਦਾ ਨੁਕਸਾਨ ਦਾ ਖਮਿਆਜ਼ਾ ਕਿਵੇਂ ਕਰੋਗੇ?
ਵੇਖੋ ਜੀ, ਹੁਣ ਭੱਲਾ ਸਾਹਿਬ ਨੇ ਕਿਹਾ ਵੀ ਅਸੀਂ ਗਰਦੌਰੀ ਕਰਾ ਦਿਆਂਗੇ। ਚਲੋ ਜੀ, ਸਾਨੂੰ ਭਰੋਸਾ ਇਹਨਾਂ ਤੇ ਕਿ ਸਾਡਾ ਕੋਈ ਨੁਕਸਾਨ ਜਿੰਨਾ ਕੁ ਹੋਇਆ ਕੋਈ ਸਾਨੂੰ ਮਿਲੇ, ਇਹਨਾਂ ਨੂੰ ਸਾਨੂੰ ਵਿਸ਼ਵਾਸ ਹੈ ਜੀ।
ਕੀ ਨਾਮ ਹੈ ਸਰ ਤੇ ਕੀ ਅਹੁਦਾ?
ਸਰਪੰਚ ਹੈ ਜੀ, ਲੇਡੀਜ਼ ਮੇਰੇ ਘਰ ਵਾਲੀ ਵਾਈਫ। ਮੇਰਾ ਨਾਮ ਜਗਮੀਤ ਸਿੰਘ ਭੋਲਾ ਜੀ, ਚੁੱਗੇ ਕਲਾਂ।
ਜੀ।
ਜੋ ਕਿ ਨੁਕਸਾਨ ਹੈ ਜੀ, ਕਮ ਸੇ ਕਮ 200 ਕਿੱਲੇ 'ਚ ਪਾਣੀ ਭਰਿਆ ਹੋਇਆ ਹੈ, ਜਿਹੜਾ ਕਿ ਕਮ ਸੇ ਕਮ 30-35 ਕਿੱਲੇ ਤਾਂ ਤਕਰੀਬਨ ਖਤਮ ਹੈ ਜੀ ਕਣਕ, ਕਿਉਂਕਿ ਪਹਿਲਾਂ ਕਣਕ ਦੀ ਕੋਰ ਲੱਗੀ ਹੋਈ ਸੀ, ਪਾਣੀ ਲੱਗਿਆ ਸੀਗਾ, ਉਸ ਤੋਂ ਬਾਅਦ ਦੁਬਾਰਾ ਫਿਰ ਪਾਣੀ ਭਰ ਗਿਆ।
ਹੂੰ ਹੂੰ
ਇਹ ਦੇਖ ਹੀ ਰਹੇ ਹਾਂ ਆਪਾਂ ਵੀ ਕਣਕ ਨਹੀਂ ਦਿਖ ਰਹੀ ਤੇ ਪਾਣੀ ਹੈ।
ਹੂੰ
ਉਸ ਤੋਂ ਬਾਅਦ ਮੰਨ ਲਓ ਡਿਪਾਰਟਮੈਂਟ ਨੂੰ ਤਾਂ ਵੈਸੇ ਮੌਕੇ ਤੇ ਕਹਿਤਾ ਸੀਗਾ, ਕਿਉਂਕਿ ਰਾਤ ਸੀ, ਰਾਤ ਨੂੰ ਕੋਈ ਪਤਾ ਨਹੀਂ ਚੱਲਿਆ।
ਹੂੰ
ਸੁਬਾਹ ਹੀ ਮੰਨ ਕੇ ਚਲੋ ਪਤਾ ਚੱਲਿਆ ਕੋਈ 7 ਕੁ ਵਜੇ। ਉਸ ਟਾਈਮ ਮੰਨ ਲਓ ਡਿਪਾਰਟਮੈਂਟ ਨੂੰ ਕਾਲ ਕੀਤੀ, ਉਹਨਾਂ ਨੇ ਉਦੋਂ ਸੂਆ ਬੰਦ ਕਰਵਾਇਆ। ਤੇ ਅੱਜ ਦਾ ਇਹ ਲਾ ਲਓ ਤੁਸੀਂ ਵੀ 24 ਘੰਟੇ ਤੋਂ ਪਾਣੀ ਬੰਦ ਹੋਇਆ ਜੀ, 24 ਘੰਟੇ ਪਾਣੀ ਮੰਨ ਲਓ ਪਈ ਹੈ।
ਇਹਦੇ ਵਿੱਚ ਹੁਣ ਜਿਹੜਾ ਛੋਟਾ ਜ਼ਿਮੀਂਦਾਰ ਹੈ ਜਾਂ ਜਿਹੜਾ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਹੋ ਗਿਆ?
ਹਾਂਜੀ, ਬਹੁਤ ਨੁਕਸਾਨ ਹੋ ਗਿਆ ਜੀ। ਮੰਨ ਕੇ ਚੱਲੋ ਵੀ ਇਸ ਤੋਂ ਬਾਅਦ ਤਾਂ ਕਣਕ ਦੀ ਬਿਜਾਈ ਵੀ ਨਹੀਂ ਹੁੰਦੀ।
ਹੂੰ
ਹੁਣ ਜੇ ਅੱਜ ਦਾ ਪਾਣੀ ਲੱਗਿਆ, ਇਹ ਤਾਂ ਕਮ ਸੇ ਕਮ ਮਹੀਨੇ ਨੂੰ ਮੰਨ ਲਾ ਵੱਤ ਆਊ ਨਾ।
ਹੂੰ
ਦੂਸਰਾ ਜਿਹੜਾ ਠੇਕੇ ਤੇ ਵਾਹਣ ਹੈ ਜੀ, 70-70 ਹਜ਼ਾਰ ਨੂੰ ਤਾਂ ਵਾਹਣ ਹੈ ਇਹ ਠੇਕੇ ਤੇ ਲਏ ਵੇ।
ਬਹੁਤ ਵੱਡਾ ਨੁਕਸਾਨ।
ਹਾਂਜੀ, ਘੱਟੋ ਘੱਟ ਵੀ 35-40 ਹਜ਼ਾਰ ਦਾ ਨੁਕਸਾਨ ਹੈ ਕਮ ਸੇ ਕਮ।
ਜਿਹੜੀ ਕਣਕ ਡੁੱਬੀ ਪਈ ਹੈ ਤਾਂ ਸਾਰਾ ਹੀ।
ਹਾਂ, ਇਹ ਤਾਂ ਮੰਨ ਲਓ ਜੇ ਬੀਜਿਆ ਵੀ ਕੁਛ ਲਾ ਲਓ ਵੀ ਕੋਈ 10-10 ਹਜ਼ਾਰ ਦਾ ਮੰਨ ਲਓ ਕਰ ਪਾਉਣਗੇ ਜੇ ਮੰਨ ਲਓ। ਦੂਸਰਾ ਰੇਹ ਲਾ ਲਓ, ਮੰਨ ਲਓ ਜੋ ਖਾਦਾਂ ਵਗੈਰਾ ਇਹ ਤੋਂ ਪਹਿਲਾਂ 50% ਪਾ ਚੁੱਕੇ ਆ, 50% ਰਹਿ ਗਈਆਂ, ਉਹ ਵੀ ਨੁਕਸਾਨ ਹੈ, ਉਹ ਵੀ ਕਿਸੇ ਮੰਨ ਲਓ ਕੰਮ ਨਹੀਂ।
ਹੁਣ ਸਰਕਾਰ ਤੱਕ ਕੀ ਅਪੀਲ ਹੈ ਤੁਹਾਡੀ?
ਸਰਕਾਰ ਤੱਕ ਤਾਂ ਇਹੀ ਹੈ ਜੀ ਮੰਗ ਵੀ ਜੋ ਜ਼ਿਮੀਂਦਾਰਾਂ ਨੂੰ ਮੰਨ ਲਓ ਇਹਦਾ ਮੁਆਵਜ਼ਾ ਦਿੱਤਾ ਜਾਵੇ, ਜਿੰਨਾ ਕੁ ਮੰਨ ਲਾ ਸਰਕਾਰ ਕਰ ਸਕਦੀ ਹੈ, ਵੱਧ ਤੋਂ ਵੱਧ ਮਦਦ ਕਰੇ।
ਭੱਲਾ ਸਾਹਿਬ ਪਹੁੰਚ ਰਹੇ?
ਹਾਂਜੀ, ਭੱਲਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ, ਜਿਹੜੇ ਕਿ ਟਾਈਮ ਸਮੇਂ ਤੋਂ ਸਮਾਂ ਕੱਢ ਕੇ ਮੰਨ ਲਓ ਇੱਥੇ ਪਹੁੰਚੇ, ਮੌਕਾ ਦੇਖਿਆ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਤੇ ਹੁਣ ਕੀ ਮੰਗ ਇਹਨਾਂ ਤੱਕ ਤੁਸੀਂ ਰੱਖੀ ਹੈ?
ਬਸ ਇਹਨਾਂ ਮੰਗ ਡਿਮਾਂਡ ਇਹੀ ਹੈ ਜੀ, ਮੰਨ ਲਓ ਮੌਕਾ ਦੇਖ ਚੁੱਕੇ ਆ ਇਹ ਵੀ ਕਿੰਨਾ ਕੁ ਨੁਕਸਾਨ ਹੈ, ਗਾਹਾਂ ਸਰਕਾਰ ਤੱਕ ਮੰਨ ਲਓ ਆਵਾਜ਼ ਪਹੁੰਚਾਉਣ ਤੁਹਾਡੀ ਸਾਡੀ, ਤੇ ਜੋ ਜ਼ਿਮੀਂਦਾਰਾਂ ਦਾ ਮੁਆਵਜ਼ਾ ਬਣਦਾ ਹੈ ਇਹ ਦਵਾਉਣ।
ਭੱਲਾ ਸਾਹਿਬ, ਇੱਥੇ ਕਿਸਾਨਾਂ ਦੇ ਉਸ ਦੇ ਲਈ ਤੁਸੀਂ ਦੁਬਾਰਾ ਪਹੁੰਚੇ ਇੱਥੇ ਹਾਲ ਚਾਲ ਜਾਣਨ ਦੇ ਲਈ, ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਕੁਝ ਅਪਡੇਟ?
ਇਹ ਜੀ ਸਾਡੇ ਚੁੱਗੇ ਕਲਾਂ ਪਿੰਡ ਹੈ, ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਦਾ। ਇੱਥੇ ਕੱਲ੍ਹ ਰਾਤ ਜਿਹੜਾ ਹੈਗਾ ਸੂਏ ਦੀ ਪਰੜੀ ਟੁੱਟ ਗਈ ਸੀ, ਤਕਰੀਬਨ 20-25 ਫੁੱਟ ਚੌੜਾ ਪਾੜ ਪੈ ਗਿਆ ਸੀਗਾ ਤੇ ਸਾਰੇ ਕਿਸਾਨਾਂ ਨੇ, ਸਾਡੇ ਸਰਪੰਚ ਸਾਹਿਬ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਤਾਂ ਡੀਸੀ ਸਾਹਿਬ ਨੂੰ ਕਹਿ ਕੇ ਸੂਆ ਬੰਦ ਕਰਾਇਆ। ਪਾਣੀ ਬਹੁਤ ਜ਼ਿਆਦਾ ਸੀ, ਤਕਰੀਬਨ 20 ਘੰਟਿਆਂ ਬਾਅਦ ਹੀ ਪਾਣੀ ਬੰਦ ਹੋਇਆ, ਜਿਸ ਕਰਕੇ 200 ਏਕੜ ਫਸਲ ਦਾ ਕਾਫੀ ਨੁਕਸਾਨ ਹੋਇਆ। ਸੋ ਸਾਰੇ ਕਿਸਾਨਾਂ ਨੇ ਆਪ ਉੱਦਮ ਉਪਰਾਲਾ ਕਰਕੇ ਇਕੱਠੇ ਹੋ ਕੇ ਜਿਹੜਾ ਪਾਣੀ ਬੰਦ ਵੀ ਕੀਤਾ ਤੇ ਅੱਜ ਖੇਤਾਂ ਦੇ ਵਿੱਚ ਜਿਹੜਾ ਖੜਾ ਪਾਣੀ ਹੈ, ਫਸਲ ਦਾ ਨੁਕਸਾਨ ਕਰ ਰਿਹਾ, ਉਸ ਨੂੰ ਕੱਢਣ ਦੇ ਲਈ ਯਤਨ ਵੀ ਕਰ ਰਹੇ ਆ। ਸੋ ਇਸ ਸੰਬੰਧ ਵਿੱਚ ਮੇਰੀ ਡੀਸੀ ਸਾਹਿਬ ਨਾਲ, ਐਸਡੀਐਮ ਬਠਿੰਡਾ ਨਾਲ, ਐਕਸੀਅਨ ਗਿੱਦੜਬਾਹਾ ਨਾਲ ਗੱਲ ਹੋਈ ਹੈ ਤੇ ਕਿਸਾਨਾਂ ਨੂੰ ਪਹਿਲਾਂ ਤਾਂ ਬਿਜਲੀ ਖੇਤਾਂ ਵਾਲੀ 24 ਘੰਟੇ ਲਗਾਤਾਰ ਦੇਵਾਂਗੇ ਤਾਂ ਜੋ ਕਿਸਾਨਾਂ ਦੇ ਜਿਹੜਾ ਖੇਤਾਂ ਦੇ ਵਿੱਚ ਪਾਣੀ ਖੜਾ ਉਸ ਨੂੰ ਬਾਹਰ ਕੱਢਿਆ ਜਾ ਸਕੇ ਔਰ ਜਿਹੜਾ ਸੂਆ ਟੁੱਟਿਆ ਜਿੱਥੋਂ ਉਸ ਨੂੰ ਪੱਕਾ ਕਰਨ ਦੇ ਲਈ ਜੇਕਰ ਕਿਸਾਨਾਂ ਨੂੰ ਅੱਗੇ ਪਾਣੀ ਦੀ ਇਹਨਾਂ ਦਿਨਾਂ ਦੇ ਵਿੱਚ ਨਹੀਂ ਲੋੜ ਤਾਂ ਉਸ ਨੂੰ ਹੁਣੇ ਜਿਹੜਾ ਹੈਗਾ ਪੱਕਾ ਕਰਾਂਗੇ। ਬਾਕੀ ਜਿਹੜੀ ਨੁਕਸਾਨ ਦੀ ਜਾਂ ਮੁਆਵਜ਼ੇ ਦੀ ਗੱਲ ਹੈ, ਉਹ ਸੀਐਮ ਸਾਹਿਬ ਦੇ, ਸਾਡੇ ਖੇਤੀਬਾੜੀ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਮੇਰੀ ਪੂਰੀ ਕੋਸ਼ਿਸ਼ ਹੋਊਗੀ ਕਿ ਪੀੜਤ ਕਿਸਾਨਾਂ ਦੀ ਬਾਂਹ ਫੜੀ ਜਾਵੇ, ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਉਹ ਦਵਾਇਆ ਜਾਵੇ। ਉਸ ਦੇ ਲਈ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਜ਼ਰੂਰ ਕੀਤੀਆਂ ਜਾਣਗੀਆਂ।